ਦੋਸਤੋ, ਅੱਜ ਆਪਾਂ ਤੁੰਗ ਵਾਲੀ ਬੱਕਰੀ ਦੀ ਮੰਡੀ ਤੇ ਤੁਹਾਨੂੰ ਦਿੰਦੇ ਆਂਗੇ ਅਪਡੇਟ, ਤੇ ਇੱਥੇ ਡਾਕਟਰ ਸਾਹਿਬ ਤੋਂ ਬੱਕਰੀ ਲਈ ਹੈਗੀ, ਇਹਦੀ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬੱਕਰੀ ਦੇਖ ਲਓ ਯਾਰ, ਬਹੁਤ ਕੁਆਲਿਟੀ ਦੀ ਵੀ ਆ, ਭਾਰੀ ਵੀ ਆ।
ਪਹਿਲਣ ਸੂਏ ਪੱਠ, ਪਹਿਲੇ ਸੂਏ ਸੂਣਾ, ਪਹਿਲੇ ਸੂਏ, ਪਹਿਲੇ ਸੂਣਾ।
ਪਹਿਲੇ ਸੂਆ ਜੀ, ਸੂਣਾ ਪਹਿਲੇ ਸੂਣਾਗਾ। ਕਿੰਨੇ ਮਹੀਨੇ ਦੀ ਗੱਭਣ ਡਾਕਟਰ ਸਾਹਿਬ?
ਇਹ ਹੈਗੀ ਆ 4 ਕੁ ਮਹੀਨਿਆਂ ਦੀ।
ਠੀਕ ਹੈ, ਇਹ ਬਾਈਆਂ ਨੇ ਲਈ ਆਪਾਂ ਨੂੰ।
ਹਾਂ ਹਾਂ, ਇਹ ਬਾਈਆਂ ਨੇ ਲਈ ਆ।
ਠੀਕ ਹੈ, ਵੈਸੇ ਡਾਕਟਰ ਸਾਹਿਬ ਕਦੇ ਮਤਲਬ ਕਿ ਇੱਥੇ ਵੇਚਦੇ ਬਹੁਤ ਘੱਟ ਮਿਲਣਗੇ ਤੁਹਾਨੂੰ, ਕਦੇ ਵੇਚਦੇ ਨਹੀਂ ਦੇਖੋਗੇ, ਪਰ ਅੱਜ ਪਤਾ ਨਹੀਂ ਕਿਉਂ ਮਤਲਬ ਕਿ ਇਹ ਬੱਕਰੀ ਹੈ ਜਿਹੜੀ ਉਹ ਬਾਈਆਂ ਨੇ ਫੜ ਲਈ। ਕੀ ਕਾਰਨ ਹੋਇਆ ਇਹ?
ਬਾਜੀ ਬਾਈਆਂ ਨੂੰ ਕਿਹਾ ਸੀ ਮੈਂ ਉੱਪਰ ਦੇਖ ਲਓ, ਕੋਈ ਨਾ ਕੋਈ ਹੋਰ ਤੁਹਾਨੂੰ ਦਵਾ ਦਿੰਦੇ ਆ।
ਹਾਂ,
ਇਹ ਫਿਰ ਕਹਿੰਦੇ ਯਾਰ ਤੁਹਾਡੇ ਫਾਰਮ ਚੋਂ ਇੱਕ ਦੀ ਦੇ ਦਿਓ ਸਾਨੂੰ। ਅਸੀਂ ਕਹਿੰਦੇ ਬਾਹਲੀਆਂ ਨਹੀਂ ਲੈਣੀਆਂ, ਇੱਕ ਦੋ ਹੀ ਲੈਣੀਆਂ ਨੇ।
ਅੱਛਾ, ਠੀਕ ਹੈ।
ਮੈਂ ਚਲੋ ਕੋਈ ਗੱਲ ਨਹੀਂ।
ਨਹੀਂ ਨਹੀਂ, ਬੱਕਰੀ ਵੀ
ਹੁਣ ਮੁੰਡੇ ਨੂੰ ਫੋਨ ਮਾਰਿਆ, ਉਹਨੇ ਇਹ ਕੱਢ ਲਿਆਂਦੀ।
ਹਾਂ ਠੀਕ ਹੈ, ਇਹਨਾਂ ਨੇ ਇਹੀ ਪਸੰਦ ਹੈ।
ਕੱਢਦਾ ਜਿਹੜੀ ਮਰਜ਼ੀ ਲੈਣ, ਤੁਹਾਨੂੰ ਪਤਾ ਹਰੇਕ ਹੀ ਪਸੰਦ ਆ ਜਾਣੀ ਹੈ ਹਨਾ।
ਹਾਂ ਸਹੀ ਆ, ਫਾਰਮ ਦੇ ਵਿੱਚ ਜਿਹੜੇ ਵੀ ਹੁੰਦੀ ਆ ਟੌਪ ਵਧੀਆ ਬੱਕਰੀ ਰੱਖੀ ਹੁੰਦੀ ਆ।
ਹਾਂ ਹਾਂ ਹਾਂ,
ਕਿਹੜੇ ਬਾਈ ਲਈ ਆਏ ਹੋਗੇ ਬਾਰੀ? ਕਿਹੜੇ ਪਿੰਡੋਂ ਆਏ ਵੀਰੇ?
ਆਪਾਂ ਹੀ ਮਲੋਟ ਤੋਂ ਜੀ।
ਮਲੋਟ ਤੋਂ। ਪਹਿਲਾਂ ਹੈਗੀਆਂ ਬੱਕਰੀਆਂ?
ਹਾਂਜੀ, ਹੈਗੀਆਂ ਜੀ ਪਹਿਲਾਂ।
ਅੱਛਾ, ਕਿ ਇਹ ਬੱਕਰੀ ਕਿਵੇਂ ਭਾ ਗਈ ਫਿਰ ਮਨ ਨੂੰ?
ਬੱਕਰੀ ਵਧੀਆ ਜੀ, ਬੱਕਰੀ ਦਾ ਕੋਈ ਕਮੀ ਨਹੀਂ ਲੱਗੀ।
ਅੱਛਾ,
ਬਾਕੀ ਬਾਈ ਜੀ ਤੇ ਭਰੋਸਾ ਹੈ ਪੂਰਾ।
ਸਹੀ ਆ।
ਹਾਂਜੀ।
ਪਹਿਲਾਂ ਵੀ ਲੈ ਕੇ ਗਏ ਡਾਕਟਰ ਸਾਹਿਬ ਤੋਂ?
ਨਹੀਂ, ਇਹਨਾਂ ਤੋਂ ਪਹਿਲੀ ਵਾਰ ਲੈ ਕੇ। ਹਾਂਜੀ, ਪਹਿਲੀ ਵਾਰ।
ਪਹਿਲੀ ਵਾਰ ਲਈ ਆ। ਸਹੀ ਆ। ਕਿੰਨੇ ਕੀਮਤ ਦੀ ਮਿਲੀ ਹੈ?
ਇਹ ਤਾਂ ਬਸ ਸਾਨੂੰ ਗਿਫਟ ਹੀ ਦੇਤਾ ਬਾਈ ਨੇ ਜੀ, ਕੋਈ
ਗਿਫਟ ਹੀ ਦੇਤਾ ਜੀ। ਆ ਕੀ
ਅੱਛਾ,
30,000 ਰੁਪਏ ਦਾ ਜੀ
ਕੀਮਤ ਦੇ ਹਿਸਾਬ ਤਾਂ ਦੇ ਹਾਂਜੀ,
ਗਿਫਟ ਦੇਤਾ ਇਹ ਤਾਂ।
ਗਿਫਟ ਦੇਤਾ। ਹਾਂਜੀ,
ਗਿਫਟ ਹੀ ਦੇਤਾ।
ਸਹੀ ਆ,
ਇਹ ਬਸ ਅਸੀਂ ਇਹਨੂੰ ਜਾਨ ਤੋਂ ਵੱਧ ਸਾਂਭ ਕੇ ਰੱਖਾਂਗੇ ਜੀ, ਅਸੀਂ ਇਹਨੂੰ ਵੇਚ।
ਸਹੀ ਗੱਲ ਆ। ਦੰਦਾਂ ਦੀ ਕਿਵੇਂ ਡਾਕਟਰ ਸਾਹਿਬ ਇਹ?
ਨਵੀਂ ਆ ਬਾਈ ਜੀ, ਹਜੇ ਤਾਂ ਪੂਰੇ ਵੀ ਨਹੀਂ ਕੀਤੇ ਉਹਨੇ ਦੰਦ ਨੇ, ਪਤਾ ਨਹੀਂ ਦੰਦ ਦੇਖੇ ਨਹੀਂ।
ਹੂੰ, ਸਹੀ ਆ।
ਹਾਂ,
ਕਿੰਨੇ ਮਹੀਨੇ ਦੀ ਗੱਭਣ ਦੱਸੀ ਤੁਸੀਂ ਨੇ?
4 ਮਹੀਨਿਆਂ ਦੀ।
4 ਮਹੀਨਿਆਂ ਦੀ। ਫਿਰ ਤਾਂ ਬਹੁਤ ਵਧੀਆ ਭਾਰੀ ਵਜਨ ਵੀ ਹੋਊਗਾ ਜੀ ਨਾ, ਘੱਟੋ ਘੱਟ 70-75 ਕਿਲੋ ਨਾ ਆਰਾਮ ਨਾਲ ਹੋਊਗਾ ਨਾ।
ਬਹੁਤ ਆਰਾਮ ਨਾਲ ਜ਼ਿਆਦਾ ਹੀ ਹੋਊ, ਜ਼ਿਆਦਾ ਹੀ ਹੋਊ।
ਸਹੀ ਗੱਲ ਹੈ।
ਥਣ ਥੁਣ ਦੀ ਬਹੁਤ ਬਹੁਤ ਚੰਗੀ ਥੱਲੋਂ ਪਹਿਲਣ ਪਾਠਾ ਜਿਵੇਂ ਨਾ ਪਹਿਲਣ। ਅਸਲ ਮੇਰਾ ਜਿਹੜਾ ਸਿਸਟਮ ਆ ਨਾ ਕੰਮ ਕਰਨ ਦਾ, ਮੈਂ ਹਮੇਸ਼ਾ ਹੀ ਥਣ ਵੇਖਦਾ, ਚੱਡਾ ਵੇਖਦਾ।
ਹਾਂ,
ਲੋਕ ਇਹ ਚੀਜ਼ ਦੇਖਦੇ ਨਹੀਂ, ਤਾਹਾਂ ਤੋਂ ਦੇਖਦੇ ਇਕੱਲੀਆਂ ਚੀਜ਼ਾਂ।
ਮਤਲਬ ਕਿ ਸਿੰਗ ਜਾਂ ਕੰਨਾਂ ਨੂੰ,
ਹਾਂ, ਮੈਂ ਹਮੇਸ਼ਾ ਥੱਲਾ ਵੀ ਦੇਖਦਾ, ਕਿਉਂਕਿ ਕਹਿੰਦੇ ਆ ਵੀ ਉਹ ਮਾਂ ਦੇ ਬੱਚੇ ਹੀ ਪਾਲਦੇ ਜਿਹਦੇ ਥੱਲੇ ਦੁੱਧ ਹੋਵੇ, ਹਨਾ।
ਗੱਲ ਇਹ ਵੀ ਸਹੀ ਆ।
ਹਾਂ, ਜੇ ਦੁੱਧ ਹੀ ਨਾ ਹੋਇਆ ਤੇ ਬੱਚੇ ਕਿੱਥੋਂ ਪਾਲਣਗੇ, ਹਨਾ।
ਸਹੀ ਗੱਲ ਆ, ਜਿਵੇਂ ਮੱਝ ਹੁੰਦੀ ਆ ਉਹੀ ਕੰਮ ਆ।
ਹੁਣ ਤੁਸੀਂ ਬੋਨ ਸਟਰਕਚਰ ਦੇਖੋਗੇ ਬੱਕਰੀ ਦਾ, ਪੂਰੀਆਂ ਭਾਰੀਆਂ ਲੱਤਾਂ ਨੇ, ਪੂਰੀਆਂ ਮੋਟੀਆਂ ਮੋਟੀਆਂ ਉਹਦੀਆਂ।
ਹੂੰ, ਸਹੀ ਗੱਲ ਆ, ਬਹੁਤ ਚੰਗੀ ਬੱਕਰੀ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂ।
ਤੇ ਡਾਕਟਰ ਸਾਹਿਬ ਇੱਕ ਵਾਰ ਟ੍ਰੇਨਿੰਗ ਦਾ ਸ਼ਡਿਊਲ ਦੱਸ ਦਿਓ ਆਪਣਾ।
27 ਤੇ 28 ਜਨਵਰੀ ਦਾ ਹੀ ਟ੍ਰੇਨਿੰਗ ਦੇਵਾਂਗੇ ਆਪਾਂ, 27 ਤੇ 28 ਜਨਵਰੀ ਨੂੰ।
ਹੂੰ
ਤੇ ਕਿਸੇ ਵੀਰ ਨੇ ਕੋਈ ਟ੍ਰੇਨਿੰਗ ਲੈਣੀ ਹੋਵੇ, ਸੀਮਤ ਸੀਟਾਂ ਹੁੰਦੀਆਂ ਨੇ, ਤਾਂ ਸਾਡੇ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਸੀਟ ਬੁੱਕ ਕਰਾ ਸਕਦੇ ਹੋ।
ਹੂੰ ਜੀ,
ਜਿਹੜੇ ਵੀਰਾਂ ਨੇ ਕੰਮ ਕਰਨਾ, ਸਿਰਫ ਫਾਰਮ ਚਲਾਉਣਾ, ਸਾਡੇ ਨਾਲ ਉਹੀ ਜ਼ਿਆਦਾ ਸੰਪਰਕ ਕਰਨ।
ਠੀਕ ਹੈ।
ਤੇ ਬਾਕੀ ਜਿਹੜੇ ਬਾਈਆਂ ਨੇ ਇਕੱਲੇ ਲੋਨ ਵਾਲੇ ਆ, ਉਹ ਸਾਨੂੰ ਅਸੀਂ ਥੋੜ੍ਹਾ ਅਵਾਇਡ ਹੀ ਕਰਦੇ ਹਾਂ ਉਹ ਚੀਜ਼ਾਂ ਨੂੰ।
ਇਸ ਤਰ੍ਹਾਂ ਵੀ ਹੁੰਦਾ?
ਬਈ ਯਾਰ ਆਪਾਂ ਕਿਹੜਾ ਕੋਈ ਟ੍ਰੇਨਿੰਗ 'ਚੋਂ ਪੈਸਾ ਨਹੀਂ ਕਮਾਉਣਾ ਮਿੱਤਰੋ, ਇਸ ਦਾ ਸਿਰਫ ਸਾਨੂੰ ਤਾਂ ਇਹ ਹੁੰਦਾ ਵੀ ਫਾਰਮ ਵਾਲਾ ਬਣਾਵੇ ਯਾਰ, ਹਨਾ।
ਹਾਂ, ਹੂੰ,
ਬੱਕਰੀਆਂ ਜਿੱਥੋਂ ਮਰਜ਼ੀ ਲਓ, ਸਾਡੇ ਨਾਲ ਮਤਲਬ ਨਹੀਂ ਇਹ ਚੀਜ਼ਾਂ ਦਾ।
ਸਹੀ ਗੱਲ ਆ।
ਪਰ ਸਾਡੇ ਨਾਲ ਚੱਲੋ ਤਾਂ ਸਹੀ ਤੁਸੀਂ, ਅਸੀਂ ਗਾਈਡ ਕਰਾਂਗੇ ਤੁਹਾਨੂੰ, ਚਲੋ ਤੁਸੀਂ, ਕੋਈ ਗੱਲ ਨਹੀਂ।
ਹੂੰ,
ਕੋਈ ਅਸੀਂ ਬੱਕਰੀਆਂ ਨਹੀਂ ਵੇਚਣੀਆਂ, ਤੁਹਾਨੂੰ ਪਤਾ ਮੈਂ ਬੱਕਰੀਆਂ ਬਹੁਤ ਘੱਟ ਵੇਚ ਦਾਂਗਾ।
ਸਹੀ ਆ।
ਜਿਹੜਾ ਮੇਰਾ ਮਾਲ ਜਾਂਦਾ ਉਸ ਹਮੇਸ਼ਾ ਮੈਂ ਮਹਾਰਾਸ਼ਟਰ, ਕੇਰਲਾ, ਕਰਨਾਟਕਾ, ਆਂਧਰਾ ਬਾਹਰ ਜਾਂਦਾ ਮੇਰਾ ਮਾਲ ਜ਼ਿਆਦਾ, ਮੈਂ ਬਾਹਰ ਵੇਚ ਕੇ ਰਾਜੀ ਹਾਂ।
ਹੂੰ, ਉਹ ਜਾਂਦੇ ਹੀ ਰਹਿੰਦਾ। ਸਹੀ ਹੈ ਜੀ।
ਹਾਂ,
ਤੇ ਬਹੁਤ ਧੰਨਵਾਦ ਡਾਕਟਰ ਸਾਹਿਬ। ਬਾਈ ਤੁਹਾਡਾ ਵੀ ਬਹੁਤ ਧੰਨਵਾਦ। ਲੈ ਆਹ ਬੱਕਰੀ ਆਪਾਂ ਨੂੰ ਵੀ ਦੇਖਣ ਨੂੰ ਮਿਲ ਗਈ, ਜੇ ਇਹ ਬਾਈ ਨਾ ਹੁੰਦੇ ਹੋ ਸਕਦਾ ਆਪਾਂ ਨੂੰ ਇਹ ਬੱਕਰੀ ਨਾ ਦੇਖਣ ਨੂੰ ਮਿਲਦੀ, ਕਿਉਂਕਿ ਇਧਰਲੇ ਬੰਨੇ ਸਰਦੀ ਹੋਣ ਦੇ ਕਾਰਨ। ਤੇ ਡਾਕਟਰ ਸਾਹਿਬ ਆਹ ਇੱਕ ਵਾਰ ਜ਼ਰੂਰ ਦੱਸੋ ਵੀ ਆਪਣਾ ਸਰਦੀ ਦੇ ਵਿੱਚ ਆਪਾਂ ਨੇ ਐਂਟਰੀ ਬੰਦ ਕੀਤੀ ਹੋਈ ਹੈ ਨਾ ਇੱਧਰ, ਇਹਦਾ ਕਾਰਨ ਜ਼ਰੂਰ ਸਮਝਾ ਦਿਓ।
ਬਈ ਯਾਰ ਕਾਰਨ ਤਾਂ ਕੁਛ ਵੀ ਨਹੀਂ ਹਨਾ।
ਹਾਂ,
ਇੱਕ ਤਾਂ ਫਿਰ ਸਾਰੇ ਤੁਹਾਨੂੰ ਪਤਾ ਆਪਣੀਆਂ ਬੱਕਰੀਆਂ ਨੂੰ ਚਿੰਬੜੇ ਰਹਿੰਦੇ ਬਾਈ ਤੁਸੀਂ ਬੱਕਰੀ ਦੇ ਦਿਓ, ਤੁਸੀਂ ਦੇ ਦਿਓ, ਫਿਰ ਉੱਪਰਲਿਆਂ ਨੂੰ ਵੀ ਇਸ ਗੱਲ ਦਾ ਅਗਲੇ ਵਿਚਾਰੇ ਐਡੀ ਵਾਟੋਂ ਚੱਲ ਕੇ ਆਉਂਦੇ ਆ ਹਨਾ।
ਅੱਛਾ, ਹਾਂ
ਤੇ ਆਪਾਂ ਤਾਂ ਜਦੋਂ ਮਰਜ਼ੀ ਵੇਚ ਲਈਏ, ਪਹਿਲ ਉਹਨਾਂ ਦੀ ਹੁੰਦੀ ਆ, ਜੇ ਕੋਈ ਅੜਦਾ ਦਸੇ ਕੰਮ ਫਿਰ ਆਪਾਂ ਦੇ ਦਿੰਦੇ ਆ ਹਨਾ।
ਸਹੀ ਗੱਲ ਆ। ਸਹੀ ਗੱਲ ਆ। ਸਰਦੀ ਤੋਂ ਤਾਂ ਵਧੀਆ ਬਚਾਅ ਕੀਤਾ ਹੋਇਆ ਨਾ।
ਹਾਂ ਹਾਂ ਹਾਂ, ਮਿਹਰਬਾਨੀ ਵੀਰ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਧੰਨਵਾਦ ਡਾਕਟਰ ਸਾਹਿਬ। ਆਇਓ ਬਾਈ, ਜੋਨੀ ਬਾਈ ਖੜਾ ਗਾ। ਕੀ ਹਾਲ ਹੈ ਜੋਨੀ?
ਵਧੀਆ ਬਾਈ, ਠੀਕ ਆ।
ਠੀਕ ਹੈ। ਕਿਵੇਂ ਫਕੀਰ ਜਿਹਾ ਬਣਿਆ ਖੜਾ?
ਬਸ ਅੱਜ ਮੰਡੀ ਤੇ ਆਏ ਸੀ ਉਰੇ, ਧੁੱਪ ਧੱਪ ਸੋਹਣੀ ਨਿਕਲੀ ਹੋਈ ਸੀ, ਨਜ਼ਾਰੇ ਲੈ।
ਅੱਛਾ, ਕਿੰਨੇ ਨਗ ਵੇਚਤੇ?
ਅੱਜ ਵੇਚ ਤੇ 7-8 ਨਗ
7-8 ਡੰਗਰ ਵੇਚਤੇ। ਲੈ ਕਿੰਨੇ ਲਏ?
ਲੈ ਲਏ ਆਪਾਂ ਨੇ, 10 ਦੇ ਕਰੀਬ ਲੈ ਲਏ।
10 ਕਰੀਬ ਲੈ ਲਏ।
ਹਾਂ ਜੀ ਹਾਂ।
ਆਹ ਕਿੰਨੇ ਪੈਸਿਆਂ ਦੀ ਪੱਠ ਆ?
ਪਾਠੇ ਦੋ ਦੰਦ ਆ ਬਾਈ, ਇਹ ਉਰੇ ਹੀ ਲਈ ਆਪਾਂ ਨੇ।
ਉਰੋਂ ਹੀ ਲਈ ਆ ਇਹ?
ਦੋ ਦੰਦ ਆ, ਗੱਭਣਾ 3 ਮਹੀਨਿਆਂ ਦੀ।
ਲੈ ਬਈ ਇਹ ਉਰੋਂ ਹੀ ਲਈ ਆ ਬਾਈ ਨੇ ਪੱਠ। ਮੁੱਲ ਕੀ ਇਹਦਾ?
ਮੁੱਲ ਇਹਦਾ ਆਪਾਂ ਦਵਾਂਗੇ 18,500 ਦੀ, 3 ਮਹੀਨਿਆਂ ਦੀ ਗੱਭਣ ਦੀ ਗਾਰੰਟੀ।
ਗੱਬਣ ਵੀ ਆ ਇਹ? ਗੱਬਣ ਦੀ ਵੀ ਗਾਰੰਟੀ ਆ,
ਗਾਰੰਟੀ ਖਾਲੀ ਹੋਈ ਆਪਾਂ ਪੈਸੇ ਵਾਪਸ ਕਰ ਦਾਂਗੇ ਖਰਚੇ ਸਮੇਤ।
ਪੈਸੇ ਵਾਪਸ ਹੈ। ਠੀਕ ਹੈ। ਲੱਗਿਆ ਕੀ ਆ ਮੁੱਲ?
ਲੱਗਿਆ ਤਾਂ ਅਜੇ ਬਾਈ ਇਹ ਤੇ 14,500 ਰੁਪਏ ਲੱਗਿਆ।
14,500। ਬੰਨ ਦੇ ਫਿਰ ਇਹਨੂੰ ਬਾਈ। ਲੈ ਇੱਕ ਆਹ ਗਈ ਮੱਖੀ ਚੀਨੀ ਆ ਨਾ, ਅੱਧੀ ਮੱਖੀ ਚੀਨੀ ਜੀ ਆ ਵੀ ਬੱਕਰੀ ਦੀ ਦਾ ਕੰਨ ਕੰਨ ਮੱਖੀ ਚੀਨੇ ਨੇ।
ਹਾਂ ਜੀ,
ਤੇ ਇਹ ਕਿਆ ਪੈਸਿਆਂ ਦੀ ਪੱਠ ਹੈ?
ਇਹ ਵੀ ਦਿਖਾ ਦਿੰਦੇ ਆ ਤੁਹਾਨੂੰ ਬਾਈ।
ਆਇਆ।
ਲਓ ਜੀ, ਇਹ 6 ਦੰਦ
ਹਾਂ, ਇਹਦਾ ਮੁੱਲ ਆ?
ਲਾ ਜਵਾਬ ਪਾਠਾ ਪੂਰੀ ਐਨ, ਪਹਿਲੇ ਸੂਏ ਸੂਣਾ ਨੇ, 3.75 ਮਹੀਨੇ ਦੀ ਗੱਭਣ।
ਮੁੱਲ ਕੀ ਇਹਦਾ? ਮੁੱਲ ਕੀ ਆ?
ਮੁੱਲ ਇਹਦਾ 40,000 ਰੁਪਏ।
4000 ਰੁਪਈਆ।
ਹਾਂ ਜੀ, ਲੱਗਿਆ ਬਾਈ ਇਹ ਤੇ 27,000 ਰੁਪਏ।
ਲੱਗਿਆ ਕੀ ਇਹ ਤੇ? 27,000 ਰੁਪਈਆ ਲੱਗਿਆ ਹੋਇਆ।
ਹਾਂ, 27,000 ਰੁਪਏ ਲੱਗਿਆ ਬਾਈ।
ਕੱਦ ਕਾਠ ਹੋਊਗਾ 35 36
37 ਤੋਂ ਪਲੱਸ ਆ, 37 ਹੋਊ।
37 ਹੋਊਗਾ।
ਹਾਂ,
ਪੱਠ ਚੰਗੀ ਹੈ, ਗਾਰੰਟੀ ਗੱਭਣ ਦੀ।
ਖਾਲੀ ਹੋਈ ਆਪਣੀ ਵੀਰੇ, ਆਪਾਂ ਜਿਹੜੀ ਗੱਭਣ ਹੋਊ ਉਹਦੀ ਗਾਰੰਟੀ ਦੇਵਾਂਗੇ।
ਅੱਛਾ,
ਖਾਲੀ ਹੋਊ, 6 ਦੰਦ।
ਦੰਦਾਂ ਦੀ 6 ਦੰਦ ਕਹਿੰਦੇ ਹੋ।
ਹਾਂ ਬਿਲਕੁਲ ਪੂਰੀ ਗੱਲ।
ਕੁਆਲਿਟੀ ਸੋਹਣੀ ਹੈ ਨਾ। ਯਾਰ ਬੰਨ ਦੇ। ਆ ਲੈ, ਆਹ ਰੱਸੀ ਉਹ ਵਾਲੀ ਵੱਡੀ ਬੰਨੀ ਹੋਈ ਸੀ ਜਿਹੜੀ ਮਿੰਟ 'ਚ ਤੋੜ ਹੀ ਦਿੱਤੀ ਖੋਲਣ ਦੀ ਬਜਾਏ।
ਲੈ ਬਾਈ, ਬਸ ਲੋਕ ਐ ਪੈਂਦੇ ਨਹੀਂ ਤੁਸੀਂ।
ਆ ਲੈ, ਕਿੰਨੇ ਮਹੀਨੇ ਦਾ ਬੱਚਾ ਹੋਊਗਾ? 1.5 2 ਦਾ ਹੋਊਗਾ।
ਨਾ ਬਾਈ, ਇਹ ਹੈਗਾ 2.5 ਮਹੀਨਿਆਂ ਦਾ, 2.75 ਮਹੀਨਿਆਂ ਦਾ।
ਠੀਕ ਹੈ।
ਹਾਂ ਪੂਰਾ ਐਨ ਦੇਖੋ, ਨੱਕ ਨਕੌੜਾ, ਸਿੰਗਾਂ ਦੀ ਸ਼ੇਪ, ਕੰਨ ਕੁੰਨ ਦੀ ਲੈਂਥ ਪੂਰੀ ਵਧੀਆ, ਪੂਰਾ ਵਧੀਆ, ਸਿਰਾ ਸਿਰਾ ਬਾਈ।
ਬਰੀਡਰ ਬਣਨ ਵਾਲਾ ਬੋਕ ਹੈਗਾ ਇਹ? ਨਹੀਂ। ਹਾਂ, ਵਧੀਆ ਹੈਗਾ, ਸੋਹਣਾ ਹੈਗਾ। ਮੁੱਲ ਕੀ ਇਹਦਾ?
ਮੁੱਲ ਇਹਦਾ ਬਾਈ 10,000 ਰੁਪਏ।
10,000।
ਹਾਂ ਬਸ ਆਪਾਂ ਕਰ ਦਾਂਗੇ ਮਾਨਤਾ ਨਾਲ ਅਗਲੇ ਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਜਦੋਂ ਅਗਲਾ ਲਊ ਕੋਈ ਗੱਲ ਨਹੀਂ।
ਲੈਣ ਦੇਣ ਵਾਲਾ ਮੁੱਲ ਕੀ ਆ? ਹੋ ਜੂਗਾ ਇਹ ਚੋਂ ਵਧੀਆ। ਲੱਗਿਆ ਕੀ ਹੈ ਵੈਸੇ?
ਲੱਗਿਆ ਤਾਂ ਤੇ 6500 ਰੁਪਏ।
6500 ਰੁਪਈਆ।
ਹਾਂ
ਲੈ ਬੱਚਾ ਸੋਹਣਾ ਯਾਰ, ਬਾਕੀ ਤਾਂ ਪਤਾ ਨਹੀਂ ਹੈਗਾ। ਆਹ ਦੇਖ ਲਓ, ਚੰਗਾ।
ਬਾਕੀ ਬਾਈ ਆਪ ਜਿਹੜੇ ਦੇਖਣਗੇ ਆਪ ਦੱਸਣਗੇ ਵੀ ਹੈਗੀ ਇਹ ਚੀਜ਼ ਜਾਂ ਨਹੀਂ।
ਫਲਟ ਤਾਂ ਨਹੀਂ ਗਾ ਇਹ 'ਚ ਕੋਈ?
ਨਾ ਨਾ, ਫਾਲਟ ਇਹਦੇ ਵਿੱਚ ਕੀ ਪੈਣਾ, ਜਮਾਂ ਹੀ ਨਹੀਂ, ਕੋਈ ਗੱਲਬਾਤ ਨਹੀਂ।
ਅੱਛਾ, ਫਲਟ ਪੈ ਜਾਂਦਾ ਕਈ ਵਾਰ, ਲੱਤ ਵਿੰਗੀ ਹੁੰਦੀ ਹੈ ਨਾ।
ਨਾ ਨਾ, ਕੋਈ ਨੁਕਸ ਹੋਇਆ ਉਹ ਵੀ ਜ਼ਿੰਮੇਵਾਰੀ ਆਪਣੀ।
ਸਹੀ ਗੱਲ, ਸੋਹਣਾ ਗਾ ਬੱਚਾ। ਠੀਕ ਆ ਬਾਈ ਜੋਨੀ, ਓਕੇ।
ਓਕੇ ਬਾਈ।
ਆ ਛੋਟਾ ਆ ਬੱਚਾ
ਇਹਨਾਂ ਦਾ ਮੁੱਲ ਹੈਗਾ ਜੋੜੇ ਦਾ ਹੀ 15,000 ਰੁਪਇਆ।
ਕਿਉਂ ਇਹ ਭਾਈ ਭਾਈ ਨੇ?
ਭਾਈ ਭਾਈ ਨੇ ਦੋਨੇ।
ਬੱਚੇ ਵੀ ਸੋਹਣੇ ਨੇ।
ਬੱਚੇ ਵੀ ਸੋਹਣੇ ਨੇ।
ਕਿੰਨਾ ਯਾਰ?
15,000 ਜੋੜੇ ਦਾ ਹੀ।
15,000।
ਹਾਂ ਜੀ, ਮਾਨਤਾਨ ਇਹ 'ਚੋਂ ਵੀ ਹੋਊ।
ਮਾਨਤਾਨ ਫੁੱਲ ਹੋਊਗਾ। ਇਹ ਹੋਣਗੇ ਨਾ ਡੇਢ ਡੇਢ ਮਹੀਨੇ ਦੇ।
ਹਾਂ, ਇਹ ਇੰਨੇ ਕੁ ਟਾਈਮ ਦੇ ਨੇ।
ਇਹ ਡੇਢ ਡੇਢ ਕੁ ਮਹੀਨੇ ਦੇ ਹੋਣਗੇ। ਗਰੋਥ ਚੰਗੀ ਹੈਗੀ, ਬੇਲ ਬੂਲ ਵੀ ਬਹੁਤ ਆ ਬਈ ਹੈ ਨਾ, ਕੰਨਾਂ ਦੀ ਵੀ ਸਹੀ ਆ।
ਨਾ ਨਾ, ਸਹੀ ਹੈ।
ਓਕੇ ਆ, ਚੰਗਾ ਬਾਈ।
ਓਕੇ ਬਾਈ।